ਪਤਨੀ ਦੇ ਵੱਲੋਂ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਕੀਤਾ ਆਪਣੇ ਪਤੀ ਦਾ ਕਤਲ ਪਤੀ ਦੀ লাশ ਨੂੰ ਆਲਟੋ ਕਾਰ ਦੇ ਵਿੱਚ ਰੱਖ ਕੇ ਕਾਰ ਨੂੰ ਲਗਾਈ ਅੱਗ ਤੁਹਾਨੂੰ ਦੱਸਦੇ ਕਿ ਪਿਛਲੇ ਦਿਨੀ ਬਰਨਾਲਾ ਤੋਂ ਉਹ ਦਿਲਦਲਾਉਣ ਵਾਲੀ ਖਬਰ ਸਾਹਮਣੇ ਆਈ ਸੀ ਜਿੱਥੇ ਇੱਕ ਪਤਨੀ ਦੇ ਵੱਲੋਂ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਆਪਣੇ ਪਤੀ ਦਾ ਕਤਲ ਕਰ ਦਿੱਤਾ ਸੀ ਤੇ ਪਤੀ ਦੀ লাশ ਨੂੰ ਫਿਰ ਆਲਟੋ ਕਾਰ ਦੇ ਵਿੱਚ ਰੱਖ ਕੇ ਉਸ ਨੂੰ ਅੱਗ ਲਗਾ ਦਿੱਤੀ ਸੀ ਤੇ ਉਸ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਸੀ ਤੇ ਅੱਜ ਕਤਲ ਕਰਨ ਵਾਲੇ ਉਹ ਦੋਸ਼ੀ ਪੁਲਿਸ ਨੇ ਗ੍ਰਫਤਾਰ ਕਰ ਲਏ ਨੇ ਉਹ ਪਤਨੀ ਗ੍ਰਫਤਾਰ ਕਰ ਲਈ ਹੈ ਜਿਸ ਨੇ ਆਪਣੇ ਪਤੀ ਦਾ ਕਤਲ ਕਰਵਾਇਆ ਸੀ ਆਪਣੇ ਦੋਸਤਾਂ ਦੇ ਕੋਲੋਂ ਤੇ ਪੁਲਿਸ ਨੇ ਇਸ ਮਾਮਲੇ ਲੈ ਕੇ ਵੱਡੇ ਖੁਲਾਸੇ ਵੀ ਕੀਤੇ ਨੇ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਵੀ ਕੀਤੇ ਨੇ ਕਿਉਂਕਿ ਪਤਨੀ ਨੇ ਆਪਣੇ ਪਤੀ ਦਾ ਦੋਸਤਾਂ ਦੇ ਕੋਲੋਂ ਕਤਲ ਕਰਵਾਇਆ ਸੀ ਆਉ ਤੁਹਾਨੂੰ ਪੁਲਿਸ ਦੇ ਵੱਡੇ ਅਫਸਰ ਦੇ ਕੋਲੋਂ ਸੁਣਾਉਂਦੇ ਆ ਜੀ ਇਹ 16 ਤਰੀਕ ਨੂੰ ਪਿਛਲੇ ਮਹੀਨੇ ਸਾਨੂੰ ਇਤਲਾਹ ਮਿਲੀ ਸੀ ਕਿ ਇੱਕ ਗੱਡੀ ਆਲਟੋ ਜੋ ਕਿ ਹੰਡਾਇਆ ਬਰਨਾਲਾ ਰੋਡ ਤੋਂ ਸਲਿਪ ਰੋਡ ਚੜਦਾ ਹੈ ਮੋਗਾ ਰੋਡ ਤੇ ਉੱਥੇ ਦੁਪਹਿਰ ਦੇ ਟਾਈਮ ਉਹਦੇ ਵਿੱਚ ਅੱਗ ਲੱਗ ਗਈ ਤੇ ਜਦੋਂ ਪੁਲਿਸ ਪਾਰਟੀ ਪਹੁੰਚੀ ਤੇ ਫਾਇਰ ਬ੍ਰਿਗੇਡ ਐਂਬੂਲੈਂਸ ਨੂੰ ਬੁਲਾਇਆ ਗਿਆ ਸੀਗਾ ਉੱਥੇ ਮੌਕੇ ਤੇ ਤੇ ਦੇਖਿਆ ਕਿ ਇੱਕ ਇੰਡੀਵਿਜੂਅਲ ਉਹਦੇ ਵਿੱਚ ਹੀ ਉਹਦੀ ਵੀ ਡੈਥ ਹੋ ਗਈ ਸੀਗੀ ਬਾਅਦ ਦੇ ਵਿੱਚ ਉਹ ਪਤਾ ਲੱਗਿਆ ਕਿ ਉਹ ਮਿਸਟਰ ਹਰਚਰਨ ਸਿੰਘ ਸੀਗੇ ਜੋ ਕਿ ਵਿਕਟਿਮ ਸੀਗੇ ਇਸ ਕੇਸ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਇਨੀਸ਼ੀਅਲੀ ਐਦਾਂ ਜਤਾਇਆ ਜਾ ਰਿਹਾ ਸੀਗਾ ਕਿ ਇਹ ਐਕਸੀਡੈਂਟਲ ਡੈਥ ਹੈਗੀ ਜਿੱਦਾਂ ਗਰਮੀ ਦੇ ਕਾਰਨ ਆਵਸ਼ ਗਰਮੀ ਕਾਫੀ ਪੈਰੀ ਸੀ ਤੇ ਇਸ ਕਰਕੇ ਗੱਡੀ ਚ ਅਗ ਲੱਗ ਗਈ ਤੇ ਉਹਨਾਂ ਦੀ ਡੈਥ ਹੋ ਗਈ। ਬਟ ਮੌਕੇ ਤੇ ਪਹੁੰਚ ਕੇ ਜਿੱਦਾਂ ਸਾਡੀ ਟੀਮਸ ਪਹੁੰਚਦੀ ਹੈ ਫੋਰੈਂਸਿਕ ਦੀ ਤੇ ਟੈਕਨੀਕਲ ਟੀਮਸ ਪਹੁੰਚੀ ਤੇ ਸੀਨੀਅਰ ਆਫਸਰਸ ਵੀ ਗਏ ਤੇ ਥੋੜਾ ਡਾਊਟ ਸੀਗਾ ਕਈ ਗੱਲਾਂ ਤੇ ਫਿਰ ਫੈਮਿਲੀ ਮੈਂਬਰਸ ਤੋਂ ਪੁੱਛਗਿੱਛ ਕੀਤੀ ਗਈ ਹਿਊਮਨ ਇੰਟ ਲਈ ਗਈ ਤੇ ਮਾਮਲਾ ਸ਼ੱਕੀ ਸਾਨੂੰ ਲੱਗਿਆ ਸੀ ਤੇ ਉਹਦੀ ਤਹਿ ਤੱਕ ਪਹੁੰਚਣ ਵਾਸਤੇ ਫਿਰ ਸਾਡੇ ਐਸਪੀ ਡੀ ਸਾਹਿਬ ਸੰਦੀਪ ਮੰਨ ਉਹਨਾਂ ਦੇ ਨਾਲ ਡੀਐਸਪੀ ਬਰਨਾਲਾ ਸਤਵੀਰ ਸਿੰਘ ਇਨਚਾਰਜ ਸੀਆਈਏ ਇਨਸਪੈਕਟਰ ਬਲਜੀਤ ਸਿੰਘ ਐਂਡ ਐਸਐਚਓ ਸਿਟੀ ਟੂ ਨਿਰਮਲਜੀਤ ਸਿੰਘ ਤੇ ਉਹਨਾਂ ਦੀ ਟੀਮ ਐਂਡ ਟੈਕਨੀਕਲ ਸਾਈਬਰ ਦੀ ਟੀਮਸ ਫੋਰੈਂਸਿਕ ਦੀ ਟੀਮਸ ਅਸੀਂ ਲਾਤੀ ਸੀਗੀ ਵਕ ਵਕ ਤੇ ਡਿਟੇਲਸ ਦੇ ਵਿੱਚ ਜਦੋਂ ਅਸੀਂ ਗਏ ਤੇ ਫਿਰ ਪਤਾ ਲੱਗਿਆ ਕਿ ਜੋ ਇਹ ਮਰਨ ਵਾਲਾ ਹੈਗਾ ਹਰਚਰਨ ਸਿੰਘ ਇਹਦੀ ਵਾਈਫ ਹੈਗੀ ਸੁਖਵੀਰ ਕੌਰ ਉਹਦਾ ਰਿਲੇਸ਼ਨ ਸੀਗਾ ਅਕਿਊਜ਼ਡ ਜੋ ਇਸ ਕੇਸ ਦੇ ਵਿੱਚ ਹੁਣ ਹੈਗਾ ਹਰਦੀਪ ਸਿੰਘ ਤੇ ਉਹਦਾ ਇੱਕ ਹੋਰ ਫਰੈਂਡ ਸੁਖਦੀਪ ਸਿੰਘ ਜੋ ਕਿ ਭਟੇਂਡਾ ਦੇ ਰਹਿਣ ਵਾਲੇ ਆ ਦੋਨੋਂ ਇਹਨਾਂ ਨੇ ਕਾਂਸਪੀਰੇਸੀ ਰਚੀ ਸੀ ਕਿ ਬਿਕੋਜ਼ ਇਹਨਾਂ ਦਾ ਅਫੇਅਰ ਬਾਰੇ ਹਰਚਰਨ ਸਿੰਘ ਨੂੰ ਪਤਾ ਲੱਗਿਆ ਸੀ ਉਹ ਰੋਕਦਾ ਸੀਗਾ ਤੇ ਇਹਨਾਂ ਨੇ ਸੋਚਿਆ ਵੀ ਇਹਨੂੰ ਜਾਨ ਤੋਂ ਮਾਰ ਕੇ ਇਹਨੂੰ ਰਾਤੋਂ ਹਟਾਇਆ ਜਾਏ ਇਹਦੇ ਵਿੱਚ ਹੀ ਇਹਨਾਂ ਨੇ ਦੁਪਹਿਰ ਦੇ ਟਾਈਮ ਉਹਨੂੰ ਬੁਲਾਇਆ ਬਹਾਨੇ ਸਰ ਉਸ ਪਾਸੇ ਉਹਦੇ ਵਿੱਚ ਓਵਰ ਪਾਵਰ ਕਰ ਲਿਆ ਗਿਆ ਉਹਨੂੰ ਤੇ ਗੱਲ ਦੇ ਵਿੱਚ ਉਹਦੇ ਪਰਣਾ ਪਾ ਕੇ ਤੇ ਇੱਕ ਜੋ ਹਿੱਟ ਘਰਾਂ ਦੇ ਵਿੱਚ ਯੂਜ਼ ਹੁੰਦਾ ਔਰ ਕੋਕਰਜਿਸ ਐਂਡ ਡਿਫਰੈਂਟ ਟਾਈਪ ਆਫ ਇਨਸੈਕਟਸ ਨੂੰ ਮਾਰਨ ਵਾਸਤੇ ਜ਼ਹਿਰੀਲੀ ਹੁੰਦੀ ਹੈ ਉਹ ਚੀਜ਼ ਉਹਦੇ ਨਾਲ ਉਹਦੇ ਮੂੰਹ ਤੇ ਨੱਕ ਦੇ ਵਿੱਚ ਪਾਤਾ ਜਿਹਦੇ ਨਾਲ ਉਹ ਤੁਰੰਤ बेहोश ਹੋ ਗਿਆ ਨਾਲ ਹੀ ਇਹਨਾਂ ਕੋਲ ਪਹਿਲਾਂ ਤੋਂ ਹੀ ਇਹਨਾਂ ਨੇ ਅਰੇਂਜ ਕੀਤਾ ਸੀਗਾ ਉੱਥੇ ਪੈਟਰੋਲ ਵਗੈਰਾ ਤੇ ਉਸ ਪਾ ਕੇ ਤੇ ਉੱਥੇ ਗੱਡੀ 'ਚ ਅੱਗ ਲਾ ਕੇ ਉੱਥੋਂ ਨਿਕਲ ਗਏ ਇਹਨਾਂ ਨੂੰ ਪਹਿਲਾਂ ਇਨੀਸ਼ੀਅਲੀ ਲੱਗ ਰਿਹਾ ਸੀਗਾ ਵੀ ਐਕਸੀਡੈਂਟਲ ਡੈਥ ਲੱਗੂਗੀ ਤੇ ਪਤਾ ਨਹੀਂ ਲੱਗੇਗਾ ਬਟ ਜਿੱਦਾਂ ਕਿ ਸਾਡੀ ਟੀਮਸ ਨੇ ਬਹੁਤ ਵਧੀਆ ਕੰਮ ਕੀਤਾ ਤੇ ਕਾਂਸਪੀਰੇਸੀ ਨੂੰ ਅਨਰਥ ਕੀਤਾ ਤੇ ਇਹਦੇ ਵਿੱਚ ਹੁਣ ਇਹਨਾਂ ਤਿੰਨਾਂ ਦੀ ਅਸੀਂ ਅਰੈਸਟ ਪਾ ਲਈ ਹੈ ਰਿਕਵਰੀਜ਼ ਆਰ ਇਨ ਪ੍ਰੋਸੈਸ ਤੇ ਡਿਊਰਿੰਗ ਇਨਟੈਰੋਗੇਸ਼ਨ ਇਨਵੈਸਟੀਗੇਸ਼ਨ ਮੁੱਢਲੀ ਤਫ਼ਤੀਸ਼ ਦੇ ਵਿੱਚ ਇਹ ਖੁਦ ਵੀ ਮੰਨਦੇ ਆ ਕਿ ਜੋ ਇਹਨਾਂ ਨੇ ਐਤਾ ਐਤਾ ਕੰਮ ਕੀਤਾ ਇਸ ਚੀਜ਼ ਸਰ ਕਿਵੇਂ ਪਤਾ ਲੱਗੇ ਕਿ ਇਤਨਾ ਸ਼ੱਕ ਹੋਇਆ ਜਿਵੇਂ ਕਾਲਸਾ ਦਿਖਾਇਆ ਗਿਆ ਸੀ ਜੀ ਇਹ ਟੈਕਨੀਕਲ ਜਿੱਦਾਂ ਅਸੀਂ ਸੀਸੀਟੀਵੀ ਵੀ ਦੇਖੀ ਉੱਥੋਂ ਤੇ ਜਿੱਦਾਂ ਮੈਂ ਕਹਿ ਰਿਹਾ ਕਿ ਇਹਨਾਂ ਦੇ ਅਫੇਅਰ ਬਾਰੇ ਫੈਮਿਲੀ ਮੈਂਬਰਸ ਨੂੰ ਵੀ ਸ਼ੱਕ ਸੀਗਾ ਤਾਂ ਜਦੋਂ ਅਸੀਂ ਟੈਕਨੀਕਲ ਸਰਵੇਲੈਂਸ ਲਾਈ ਤੇ ਉਥੇ ਆਸ-ਪਾਸ ਲੋਕਾਂ ਨੂੰ ਆਂਡ-ਗਵਾਂਡ ਦੇ ਵਿੱਚ ਪਤਾ ਕੀਤਾ ਤੇ ਹੌਲੀ-ਹੌਲੀ ਤਾਰ ਤੋਂ ਤਾਰ ਅਸੀਂ ਜੋੜੀ ਸੁਰਾਗ ਮਿਲਦੇ ਗਏ ਸਾਨੂੰ ਤੇ ਇਸੇ ਕਰਕੇ ਲਗਭਗ ਕਾਫੀ ਦਿਨ 16 ਤਰੀਕ ਦੀ ਵਾਰਦਾਤ ਹੈ 20 ਦਿਨ ਸਾਨੂੰ ਲੱਗ ਗਏ ਕਿਉਂਕਿ ਬਿਲਕੁਲ ਹੀ ਬਲਾਈਂਡ ਮਰਡਰ ਕੇਸ ਸੀਗਾ ਤੇ ਇਹਨੂੰ ਤਹ ਤੱਕ ਜਾ ਕੇ ਬਿਕੋਜ਼ ਵੀ ਵਾਂਟਡ ਕਿ ਭਈ ਸਾਡੇ ਕੋਲ ਸਬਸਟੈਂਸ਼ੀਅਲ ਐਵਿਡੈਂਸ ਹੋਏ ਤਾਂ ਹੀ ਕਿਸੇ ਨੂੰ ਕਿਉਂਕਿ ਮਰਡਰ ਕੇਸ ਰਜਿਸਟਰ ਕਰਕੇ ਅਰੈਸਟ ਪਾਣਾ ਵੱਡੀ ਗੱਲ ਹੁੰਦੀ ਹੈ ਤੇ ਇਸ ਕਰਕੇ ਸਮਾਂ ਲੱਗਿਆ ਬਟ ਬਹੁਤ ਹੀ ਮਿਹਨਤ ਦੇ ਨਾਲ ਅਸੀਂ ਇਹਨੂੰ ਡੂੰਘਾਈ ਦੇ ਨਾਲ ਤਫ਼ਤੀਸ਼ ਕਰਕੇ ਸਾਡੀ ਸਾਰੇ ਕੇ ਸਾਰੇ ਫੈਕਟ ਸਰਫੇਸ ਹੋ ਸਰ ਕਿੰਨੇ ਗ੍ਰਿਫਤਾਰੀਆਂ ਲਗੀਆਂ ਕਿਸ ਤਰ੍ਹਾਂ ਦੀ ਇਹ ਇਹ ਜੀ ਇਹ बिकॉज ਇਹ ਪਿਛਲੇ ਮਹੀਨੇ ਦੀ ਵਾਰਦਾਤ ਹੈਗੀ ਤਾਂ 302 ਦੇ ਵਿੱਚ ਹੀ ਆਈਪੀਸੀ ਦਾ ਸੈਕਸ਼ਨ ਜੋ ਸੀਗਾ ਉਹਦੇ ਵਿੱਚ ਹੀ ਇਹ ਪਰਚਾ ਦਿੱਤਾ ਗਿਆ ਤੇ ਇਹਦੇ ਵਿੱਚ ਤਿੰਨ ਜਿਹੜੇ ਅਕਿਊਜ਼ ਹੈ ਜਿਨ੍ਹਾਂ ਨੇ ਕੀਤਾ ਸੀਗਾ ਉਹ ਤਿੰਨੋਂ ਹੀ ਨੂੰ ਹੀ ਅਸੀਂ ਅਰੈਸਟ ਕਰ ਲਿਆ ਹੈਗਾ ਜੋ ਮਰਨ ਵਾਲਾ ਹੈ ਸੀਗਾ ਹਰਚਰਨ ਸਿੰਘ ਉਹਦੀ ਵਾਈਫ ਸੁਖਵੀਰ ਕੋਰ ਸੁਖਜੀਤ ਕੋਰ ਤੇ ਇੱਕ ਉਹਦਾ ਜਿਹਦੇ ਨਾਲ ਉਹਦਾ ਰਿਲੇਸ਼ਨ ਸੀਗੇ ਹਰਦੀਪ ਸਿੰਘ ਇਹ ਉਹਨਾਂ ਦਾ ਦੋਸਤ ਦੋਨਾਂ ਦਾ ਸੁਖਦੀਪ ਸਿੰਘ ਇਹਨਾਂ ਨੂੰ ਹੀ ਅਸੀਂ ਅਰੈਸਟ ਕਰ ਰਹੇ ਹਾਂ ਇਹਦੀ ਕਾਰ ਵਿੱਚ ਹੀ ਬੈਠੀ ਸੀ ਦੀ ਘਰ ਲਈ ਜਾਂ ਇਹਨਾਂ ਨੇ ਗੱਡੀ ਖਾਤੀ ਨਹੀਂ ਇਹ ਗੱਡੀ ਦੇ ਵਿੱਚ ਹੀ ਜੋ ਇਹਨਾਂ ਨੇ ਜੋ ਹਾਲੇ ਪਤਾ ਲੱਗਿਆ ਹੈਗਾ ਕਿ ਗੱਡੀ ਦੇ ਵਿੱਚ ਹੀ ਅੰਦਰ ਵੜ ਕੇ ਉਹਨੂੰ ਜਿੱਦਾਂ ਮੈਂ ਦੱਸਿਆ ਕਿ ਪੜਨਾ ਪਾ ਲਿਆ ਤੇ ਓਵਰ ਪਾਵਰ ਕਰ ਲਿਆ ਕਿਉਂਕਿ ਇਹ ਤਿੰਨ ਜਣੇ ਸੀਗੇ ਤੇ ਨਾਲ ਹੀ ਉਹਨੂੰ ਸੁਗਾਤਾ ਜੋ ਹਿੱਟ ਸੀਗਾ ਉਹ ਨੱਕ ਦੇ ਵਿੱਚ ਪਾ ਕੇ ਤੋਂ ਜਦੋਂ ਅਨਕੌਨਸ਼ੀਅਸ ਹੋ ਗਿਆ ਉਸ ਤੋਂ ਬਾਅਦ ਇਹਨਾਂ ਨੇ ਗੱਡੀ ਦੇ ਵਿੱਚ ਅਗਲਾ ਦੇ ਵਿੱਚ ਜਾਂ ਦੇ ਵਿੱਚ ਕਲਾਸੇ ਹੁੰਦੇ ਉਮੀਦ ਲੱਗਦੀ ਹੈ ਵੀ ਇਹ ਵੀ ਸੁਨਨ ਦੇ ਵਿਚਾਰੇਵੇਂ ਕੋਈ ਇੰਸੂਰੈਂਸ ਵਗੈਰਾ ਦੀ ਪਾਲਿਸੀ ਦਾ ਵੀ ਕੁਝ ਹਾਂਜੀ ਇਹ ਸਾਨੂੰ ਵੀ ਪਤਾ ਲੱਗਿਆ ਹੈ ਜੀ ਇਹ ਸਾਰੀ ਗੱਲਾਂ ਤੇ ਅਸੀਂ ਗੌਰ ਕਰਾਂਗੇ ਤੇ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਤੇ ਹੁਣ ਹੋਰ ਡੀਟੇਲ ਦੇ ਵਿੱਚ ਪੁੱਛਗਿੱਛ ਕਰਾਂਗੇ ਤੇ ਇਹਨਾਂ ਚੀਜ਼ਾਂ ਨੂੰ ਵੀ ਬਿਲਕੁਲ ਗੌਰ ਤੇ ਦੇਖਿਆ ਜਾਏਗਾ ਸਰਪਤੀ ਵੀ ਮਾਤਰ ਜੀ ਦੇ ਪਤਨੀ ਦੀ ਭੂਮਿਕਾ ਸਾਹਮਣੇ ਅੱਗੇ ਦਾ ਕੋਰਪੋਰੇਸ਼ਨ ਰੱਖਣਾ ਹੈ ਜੀ ਸਾਥੀ ਮੌਤ ਹੋਈ ਸੀ ਉਹ ਵੀ ਪਿੰਡ ਵਾਲੇ ਨੂੰ ਲਾਊਟ ਕਰ ਲੈਣੀ ਵੀ ਉਹਦੇ ਚ ਵੀ ਇਹ ਦਾ ਹਾਂ जी अभी की ये भी डेथ दिखाया ते अगर वो, वो उस दरकिनार नहीं करते हर जो पहलू तो जांच की जाएगी हाँ जी? ये दो तीन साल तो दस रहे हैं